ਸ਼ਲੋਕ। ਸਾਥ ਨਾ ਚਾਲੈ ਬਿਨ ਭਜਨ, ਵਿਖਿਆ ਸਗਲੀ ਛਾਰ। ਸਾਥ ਨਾ ਚਾਲੈ ਬਿਨ ਭਜਨ, ਵਿਖਿਆ ਸਗਲੀ ਛਾਰ। ਹਰ ਹਰ ਨਾਮ ਕਮਾਵਨਾ, ਨਾਨਕ ਇਹੋ ਧਨ ਸਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਚੱਲ ਵੀ ਠੀਕ।
ਸ਼ਲੋਕ। ਸਾਥ ਨਾ ਚਾਲੈ ਬਿਨ ਭਜਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਮੱਥਾ ਟੇਕਣ ਵਾਲੇ ਅੱਗੇ ਨਾ ਲੱਗਣਗੇ ਇੱਕ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਯਾਮੀ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸਰਬ ਜੀਆਂ ਦੀ ਕਲਿਆਣ ਕਰਨ ਵਾਸਤੇ ਜਿਨ੍ਹਾਂ ਨੇ ਅੰਮ੍ਰਿਤ ਰੂਪ ਬਾਣੀ ਦਾ ਜਹਾਜ਼ ਤਿਆਰ ਕੀਤਾ ਹੈ, ਜਿਸ ਗੁਰੂ ਮਹਾਰਾਜ ਸਾਹਿਬ ਜੀ ਦੀ ਸ਼ਰਨ ਵਿੱਚ ਬੇਅੰਤ ਜਿਹੜੇ ਕਈਆਂ ਯੁੱਗਾਂ ਦੇ ਵਿਛੜੇ ਹੋਏ ਸੀ, ਉਹ ਸਤਿਗੁਰਾਂ ਦੇ ਉਪਦੇਸ਼ ਨੂੰ ਕਮਾ ਕੇ ਵਿਛੜੇ ਹੋਏ ਪਰਮੇਸ਼ਰ ਦੇ ਨਾਲ ਮਿਲ ਗਏ। ਉਹ ਸਤਿਗੁਰੂ ਵਿਛੜਿਆਂ ਨੂੰ ਮਿਲਣ ਵਾਲੇ ਸੱਚੇ ਪਾਤਸ਼ਾਹ ਗਰੀਬ ਨਵਾਜ ਪਿੱਛੇ ਅਠਾਰਾਂ ਅਸ਼ਟਪਦੀਆਂ ਉਚਾਰਨ ਕੀਤੀਆਂ ਹਨ। ਉੱਨੀਵੀਂ ਅਸ਼ਟਪਦੀ ਚ ਮਹਾਰਾਜ ਸਾਹਿਬ ਜੀ ਪਰਮੇਸ਼ਰ ਦਾ ਨਾਮ ਧਨ ਅਸਲੀ ਦੱਸਣ ਲੱਗੇ, ਕਿਰਪਾ ਕਰਕੇ ਫਰਮਾਉਂਦੇ ਹਨ।
ਸ਼ਲੋਕ। ਸਾਥ ਨਾ ਚਾਲੈ ਬਿਨ ਭਜਨ,
ਹੇ ਭਾਈ, ਬਿਨਾਂ ਅਕਾਲ ਪੁਰਖ ਵਾਹਿਗੁਰੂ ਦੇ ਭਜਨ Simran ਤੋਂ ਕੋਈ ਪਦਾਰਥ ਨਾਲ ਨਹੀਂ ਚੱਲੇਗਾ।
ਵਿਖਿਆ ਸਗਲੀ ਛਾਰ।
ਜਿਹੜੀ ਵਿਖਿਆ ਮਾਇਆ ਹੈ, ਇਹ ਸਾਰੀ ਸੁਆਹ ਹੋ ਜਾਵੇਗੀ। ਵਿਖਿਆ 'ਚ ਲੱਗੀ ਸਾਰੀ ਸ੍ਰਿਸ਼ਟੀ ਛਾਰ ਖਾਕ ਰੂਪ ਹੋ ਰਹੀ ਹੈ ਲਾਹਨਤਾਂ ਕਰਕੇ।
ਹਰ ਹਰ ਨਾਮ ਕਮਾਵਨਾ,
ਜੋ ਹਰ ਹਰ ਜੋ ਸਾਰਿਆਂ ਨੂੰ ਹਰੇ ਕਰਨ ਵਾਲਾ ਪਰਮੇਸ਼ਰ ਹੈ, ਸਭਨਾਂ ਦੇ ਅੰਦਰ ਚੇਤਨ ਸੁਤਾ ਨਾਮ ਸਰਸਵਿਤਾ ਦੇਣ ਵਾਲਾ ਹੈ, ਉਹਦੇ ਅੰਮ੍ਰਿਤ ਨਾਮ ਨੂੰ ਜਿਹੜਾ ਕਮਾਉਣਾ ਹੈ।
ਨਾਨਕ ਇਹੋ ਧਨ ਸਾਰ।
ਸਤਿਗੁਰੂ ਜੀ ਕਹਿੰਦੇ ਧਨ ਭਾਈ ਅਸਲੀ ਸਾਰ ਸ੍ਰੇਸ਼ਟ ਹੈ, ਇਸ ਨਾਮ ਧਨ ਦੀ ਕਮਾਈ ਕਰੋ।
ਅਸ਼ਟਪਦੀ। ਸੰਤ ਜਨਾ ਮਿਲ ਕਰੋ ਵਿਚਾਰ।
ਹੇ ਪਿਆਰਿਓ, ਮਹਾਰਾਜ ਦੇ ਪਿਆਰੇ ਜੋ ਸਾਸ ਗ੍ਰਾਸ ਜਪਣ ਵਾਲੇ ਗੁਰਮੁਖ ਪਿਆਰੇ ਸੰਤ ਭਗਤ ਹਨ, ਉਹਨਾਂ ਪਿਆਰਿਆਂ ਜਨਾਂ ਦੇ ਨਾਲ ਮਿਲ ਕਰਕੇ ਇਹ ਵਿਚਾਰ ਕਰੋ।
ਏਕ ਸਿਮਰ ਨਾਮ ਆਧਾਰ।
ਹੋਰ ਕੋਈ ਚੀਜ਼ ਇਸ ਸੰਸਾਰ ਦੇ ਵਿੱਚ ਆਸਰਾ ਰੂਪ ਨਹੀਂ ਹੈ, ਇੱਕ ਪਰਮੇਸ਼ਰ ਦੇ ਨਾਮ ਦਾ Simran ਕਰੋ, ਉਸੇ ਦੇ ਨਾਮ ਦਾ ਹਿਰਦੇ 'ਚ ਆਧਾਰ ਆਸਰਾ ਲੈਣਾ ਕਰੋ ਲੋਕ ਪਰਲੋਕ ਵਾਸਤੇ।
ਅਵਰ ਉਪਾਵ ਸਭ ਮੀਤ ਵਿਸਾਰਹੁ।
ਹੇ ਮਿੱਤਰੋ, ਜੇ ਆਪ ਦਾ ਛੁਟਕਾਰਾ ਚਾਹੁੰਦੇ ਹੋ, ਹੋਰ ਜਿੰਨੇ ਉਪਾਅ ਸੰਸਾਰ 'ਚ ਠੱਗੀ ਮਾਰਨ ਦੇ, ਬਲ ਛਲ ਕਰਨ ਦੇ, ਫਰੇਬ ਕਰਨ ਦੇ, ਇਹ ਸਾਰਿਆਂ ਨੂੰ ਮਿੱਤਰੋ ਭੁਲਾ ਦਿਓ। ਹੋਰ ਜਿੰਨੇ ਯਤਨ ਹਨ, ਯੋਗ ਜੱਗ ਨੇ ਫਲ ਤੇ ਮਾਨੋ, ਜੋ ਪ੍ਰਭੂ ਜਸ ਵਿਸਰਾਵੈ।
ਚਰਨ ਕਮਲ ਰਿਦ ਮਹਿ ਉਰ ਧਾਰਹੁ।
ਸੱਚੇ ਪਾਤਸ਼ਾਹ ਦੇ ਚਰਨ ਹਨ ਕਵਲਵਤ ਪ੍ਰਕਾਸ਼ਮੈ, ਚਰਨ ਜੋ ਪੂਜਨੀਕ ਪਰਮੇਸ਼ਰ ਹੈ, ਕਵਲ ਦੀ ਨਿਆਈ ਨਿਰਲੇਪ ਰਹਿਣ ਵਾਲਾ, ਉਸ ਦੇ ਸਰੂਪ ਨੂੰ ਹਿਰਦੇ 'ਚ ਧਾਰਨਾ ਕਰੋ, ਵਸਾਉਣਾ ਕਰੋ। ਚਰਨ ਕਮਲ
ਚਰਨ ਕਮਲ ਰਿਦ ਮਹਿ ਉਰ ਧਾਰਹੁ।
ਔਰ ਨਾਉ ਇੱਥੇ ਅੰਤਰ ਦਾ ਅਰਥ ਕਰਨਾ, ਹਿਰਦ ਨਾਮ ਹਿਰਦੇ ਦਾ ਹੈ, ਹਿਰਦੇ ਦੇ ਅੰਦਰ ਧਾਰਨਾ ਕਰੋ ਚਰਨ ਕਮਲ।
ਚਰਨ ਕਮਲ ਰਿਦ ਮਹਿ ਉਰ ਧਾਰਹੁ।
ਚਰਨਾਂ ਕਮਲਾਂ ਨੂੰ ਹਿਰਦੇ ਦੇ ਔਰ ਅੰਦਰ ਧਾਰਨਾ ਕਰੋ, ਵਸਾਉਣਾ ਕਰੋ ਮਹਾਰਾਜ ਦੇ ਚਰਨਾਂ ਨੂੰ।
ਕਰਨ ਕਾਰਨ ਸੋ ਪ੍ਰਭ ਸਮਰੱਥ।
ਉਹ ਸਾਰਿਆਂ ਕਾਰਜਾਂ ਦੇ ਕਰਨ ਵਾਲਾ ਤੇ ਕਰਨ ਕਰਾਉਣ ਵਾਲਾ ਸਰਬ ਕਲਾ ਸ਼ਕਤੀਵਾਨ ਸਮਰੱਥ ਹੈ ਪਰਮੇਸ਼ਰ।
ਦ੍ਰਿੜ ਕਰ ਗਹੋ ਨਾਮ ਹਰ ਵਥ।
ਉਸ ਪਰਮੇਸ਼ਰ ਹਰੀ ਦਾ ਜਿਹੜਾ ਨਾਮ ਹੈ, ਇਹ ਅਸਲੀ ਅਸਲੀ ਵਸਤੂ ਹੈ, ਲੋਕ ਪਰਲੋਕ 'ਚ ਸਾਥ ਰਹਿਣ ਵਾਲੀ। ਇਹਨੂੰ ਚੰਗੀ ਤਰ੍ਹਾਂ ਮਨ 'ਚ ਪੱਕਾ ਕਰਕੇ ਗ੍ਰਹਿਣ ਕਰ ਲਓ, ਕਦੇ ਤਿਆਗੋ ਨਾ, ਮਨ 'ਚੋਂ ਵਿਸਾਰੋ ਨਾ।
ਇਹੋ ਧਨ ਸੰਚਹੁ ਹੋਵੋ ਭਗਵੰਤ।
ਇਹ ਭਾਈ ਨਾਮ ਅਸਲੀ ਧਨ ਹੈ, ਇਸ ਨੂੰ ਸੰਚੋ, ਇਕੱਤਰ ਕਰੋ, ਤੁਸੀਂ ਹੋ ਜਾਓਗੇ ਭਗਵੰਤ ਭਾਗਾਂ ਵਾਲੇ, ਬਲਕਿ ਭਗਵੰਤ ਦਾ ਰੂਪ ਪਰਮੇਸ਼ਰ ਦਾ ਰੂਪ ਹੋ ਜਾਓਗੇ ਜੇ ਇਸ ਨਾਮ ਰੂਪੀ ਧਨ ਨੂੰ ਇਕੱਤਰ ਕਰ ਲਓਗੇ।
ਸੰਤ ਜਨਾ ਕਾ ਨਿਰਮਲ ਮੰਤ।
ਇਹ ਸੰਤ ਸ੍ਰੀ Guru_Nanak_Dev ਜੀ, ਸ੍ਰੀ ਗੁਰੂ ਅਮਰਦਾਸ ਸਾਹਿਬ, ਗੁਰੂ ਅੰਗਦ ਸਾਹਿਬ, ਗੁਰੂ ਰਾਮਦਾਸ ਸਾਹਿਬ ਦਾ ਉਜਲ ਮੰਤਰ ਉਪਦੇਸ਼ ਹੈ, ਜਾਣਨਾ ਕਰੋ, ਧਾਰ ਲਓ। ਭਾਈ ਬੁੱਢਾ ਸਾਹਿਬ ਆਦਿਕ ਮਹਾਂਪੁਰਖਾਂ ਦਾ, ਸੰਤਾਂ ਜਨਾਂ ਦਾ ਇਹ ਉਜਲ ਮੰਤਰ ਹੈ, ਇਹ ਮਤਾ ਹੈ ਉਹਨਾਂ ਦਾ, ਇਹ ਰਾਏ ਹੈ ਉਹਨਾਂ ਦੀ, ਸਲਾਹ ਹੈ।
ਏਕ ਏਕ ਆਸ ਰਾਖੋ ਮਨ ਮਾਹੇ।
ਇੱਕ ਅਕਾਲ ਪੁਰਖ ਦੀ ਆਸ ਹੀ ਆਪਣੇ ਮਨ ਦੇ ਅੰਦਰ ਰੱਖਣਾ ਕਰੋ।
ਸਰਬ ਰੋਗ ਨਾਨਕ ਮਿਟ ਜਾਹੇ।
ਫਿਰ ਤੁਹਾਡੇ ਅਗਿਆਨ ਜਨ ਜਿੰਨੇ ਸਾਰੇ ਰੋਗ ਹੈ, ਉਹ ਸਾਰੇ ਸਤਿਗੁਰੂ ਜੀ ਕਹਿੰਦੇ ਹੰਕਾਰ ਆਦਿਕ ਮਿਟ ਜਾਣਗੇ।
ਜਿਸ ਧਨ ਕਉ ਚਾਰ ਕੁੰਟ ਉਠ ਧਾਵ ਹੈ,
ਜਿਸ ਦੁਨਿਆਵੀ ਧਨ ਨੂੰ, ਰੋਕੜੀ ਧਨ ਨੂੰ ਪਦਾਰਥ ਰੂਪ ਇਕੱਠਾ ਕਰਨ ਵਾਸਤੇ ਉੱਤਰ, ਦੱਖਣ, ਪੂਰਬ, ਪੱਛਮ ਦੇ ਵਿੱਚ ਉੱਠ ਉੱਠ ਕੇ ਦੌੜਦਾ ਕਿ ਇੱਥੋਂ ਪ੍ਰਾਪਤ ਹੋਵੇ,
ਸੋ ਧਨ ਹਰ ਸੇਵਾ ਤੇ ਪਾਵ ਹੈ।
ਉਹ ਸੱਚੇ ਪਾਤਸ਼ਾਹ ਦਾ ਅੰਮ੍ਰਿਤ ਨਾਮ ਧਨ ਹਰੀ ਦੀ ਸੇਵਾ ਭਗਤੀ ਕਰਕੇ ਪ੍ਰਾਪਤ ਕਰੇਗਾ।
ਜਿਸ ਸੁਖ ਕਉ ਨਿਤ ਬਾਛੈ ਮੀਤ,
ਜਿਸ ਜਿਹੜਾ ਸਦਾ ਸੁਖ ਨਿਤ ਰਵੇ ਕਿ ਕਦੇ ਨਾਸ ਨਾ ਹੋਵੇ, ਸੁਖ ਇੱਕ ਵਾਰੀ ਪ੍ਰਾਪਤ ਹੋ ਕੇ ਉਹ ਸਦਾ ਸੁਖ ਨੂੰ ਜਿਸ ਨੂੰ ਹੇ ਮੇਰੇ ਸੱਜਣ ਪਿਆਰਿਆ ਬਾਂਛਿਆ ਚਾਹੁੰਦਾ ਹੈ ਤੂੰ ਨਿਤਾ ਵਰਤੀ,
ਸੋ ਸੁਖ ਸਾਧੂ ਸੰਗ ਪ੍ਰੀਤ।
ਉਹ ਸੁਖ ਪਰਮੇਸ਼ਰ ਦੀ ਪ੍ਰਾਪਤੀ ਵਿੱਚ ਹੈ। ਤੇ ਮਹਾਤਮਾ ਦੇ ਨਾਲ ਪ੍ਰੀਤ ਕਰਨੇ ਕਰਕੇ ਜਿਵੇਂ ਸਾਧੂਆਂ ਦਾ Simran ਵਿੱਚ ਪ੍ਰੇਮ ਹੈ, ਉਹ ਹੀ ਆਪਣਾ ਜੀਵਨ ਬਣਾ ਕੇ ਸਾਧ ਸੰਗਤ ਨਾਲ ਪ੍ਰੀਤੀ ਕਰਨੇ ਕਰਕੇ ਇਹ ਸੰਗਤ ਵਿੱਚੋਂ ਸੁਖ ਪ੍ਰਾਪਤ ਹੋਵੇਗਾ। ਹਜ਼ੂਰ ਦੇ ਬਚਨ ਹਨ ਕਿ ਆਪ ਤਿਆਗ ਸਭ ਹੋਏ ਰੇਣਾ, ਇਸ ਪ੍ਰਕਾਰ ਉਹ ਸੁਖ ਦੀ ਪ੍ਰਾਪਤੀ ਹੋਵੇਗੀ। ਜਾਂ ਸੰਗਤ ਦੇ ਵਿੱਚ ਮਿਲ ਕਰਕੇ ਹਜ਼ੂਰ ਨੇ ਬਚਨ ਕੀਤੇ ਹੈ ਕਿ ਆਪਾ ਭਾਵ ਜਿਨ੍ਹਾਂ ਦੇ ਅੰਦਰੋਂ ਮਿਟ ਜਾਂਦਾ ਹੈ, ਉਹਨਾਂ ਨੂੰ ਕਦੇ ਕਿਸੇ ਪ੍ਰਕਾਰ ਦਾ ਦੁੱਖ ਨਹੀਂ, ਕਲੇਸ਼ ਨਹੀਂ, ਚਿੰਤਾ ਨਹੀਂ ਹੁੰਦੀ। ਸੋ ਸਾਧ ਸੰਗਤ ਦੇ ਨਾਲ ਮਿਲ ਕਰਕੇ ਪ੍ਰੀਤ ਕਰਨੇ ਕਰਕੇ ਸੁੱਖ ਪ੍ਰਾਪਤ ਹੋਵੇਗਾ ਤੈਨੂੰ।
ਜਿਸ ਸੋਭਾ ਕਉ ਕਰਹਿ ਭਲੀ ਕਰਨੀ,
ਜਿਸ ਵਡਿਆਈ ਵਾਸਤੇ ਤੂੰ ਕਦੇ ਧਨ ਖਰਚਦਾ, ਕਦੇ ਵੋਟਾਂ ਪਾਉਣਾ, ਕਦੇ ਹੋਰ ਕੋਈ ਚੰਗੀਆਂ ਚੰਗੀਆਂ ਕਰਨੀਆਂ ਕਰਕੇ ਲੋਕਾਂ ਨੂੰ ਵਿਖਾਉਣਾ ਹੈ,
ਸਾ ਸੋਭਾ ਭਜ ਹਰ ਕੀ ਸਰਨੀ।
ਪਰ ਉਹ ਫੇਰ ਵੀ ਸੋਭਾ ਵਿੱਚ ਤੇਰੀ 'ਚ ਫਰਕ ਪੈ ਜਾਂਦਾ ਹੈ। ਕੋਈ ਨਿੰਦਿਆ ਕਰ ਦਿੰਦੇ ਹੈ, ਉਹ ਸੋਭਾ ਜੇ ਪੂਰੀ ਸੋਭਾ ਚਾਹੁੰਦਾ ਲੋਕ ਪਰਲੋਕ 'ਚ ਹਰੀ ਅਕਾਲ ਪੁਰਖ ਦੀ ਸ਼ਰਨ ਭੱਜ ਕੇ ਪੈਣਾ ਕਰ, ਸੇਵਨ ਕਰ, ਫੇਰ ਤੈਨੂੰ ਐਸੀ ਸੋਭਾ ਹੋਵੇਗੀ ਜਿਸ ਦੇ ਬਰਾਬਰ ਕਿਸੇ ਰਾਜੇ, ਕਿਸੇ ਪਾਤਸ਼ਾਹ ਦੀ, ਕਿਸੇ ਵਿਦਵਾਨ ਦੀ, ਕਿਸੇ ਦੀ ਵੀ ਸੋਭਾ ਨਹੀਂ ਹੋ ਸਕਦੀ।
ਅਨਕ ਉਪਾਵੀ ਰੋਗ ਨਾ ਜਾਏ,
ਜਿਹੜੇ ਅਨੇਕਾਂ ਯਤਨ ਕਰਨੇ ਕਰਕੇ ਜੰਮਣ ਮਰਨ ਦੇ ਰੋਗ ਜੀਵ ਦੇ ਕਦੇ ਨਹੀਂ ਜਾਂਦੇ ਹਨ।
ਰੋਗ ਮਿਟੈ ਹਰ ਔਖਦ ਲਾਏ।
ਜੇ ਹਰੀ ਅਕਾਲ ਪੁਰਖ ਦੇ ਨਾਮ ਦੀ ਦਵਾਈ ਲਾ ਲਵੇਂ ਭਾਈ, ਤੇਰਾ ਜੰਮਣ ਮਰਨ ਦਾ ਜਿਹੜਾ ਰੋਗ ਹੈ ਹੰਕਾਰ ਕਰਕੇ ਉਹ ਸਾਰਾ ਮਿਟ ਜਾਵੇ।
ਸਰਬ ਨਿਧਾਨ ਮਹਿ ਹਰ ਨਾਮ ਨਿਧਾਨ,
ਖਜ਼ਾਨਿਆਂ ਦੇ ਯਤਨ ਕਰਦੇ ਰਹਿੰਦੇ ਲੋਕ ਵੀ ਸਾਡੇ ਕੋਲ ਖਜ਼ਾਨੇ ਪ੍ਰਾਪਤ ਹੋ ਜਾਣ। ਕੋਈ ਨੌ ਨਿਧੀਆਂ ਦੇ ਖਜ਼ਾਨੇ ਭਾਲਦਾ, ਕੋਈ ਅਠਾਰਾਂ ਸਿੱਧੀਆਂ ਦੇ, ਕੋਈ ਰਿੱਧੀਆਂ ਦੇ। ਹਜ਼ੂਰ ਫਰਮਾਉਂਦੇ ਹਨ
ਸਰਬ ਨਿਧਾਨ ਮਹਿ ਹਰ ਨਾਮ ਨਿਧਾਨ।
ਸਾਰਿਆਂ ਖਜ਼ਾਨਿਆਂ ਵਿੱਚੋਂ ਭਾਈ ਪਰਮੇਸ਼ਰ ਦਾ ਨਾਮ ਹੀ ਅਸਲੀ ਖਜ਼ਾਨਾ ਹੈ, ਨਿਧੀਆਂ ਦਾ ਆਨ ਘਰ ਹੈ।
ਜਪ ਨਾਨਕ ਦਰਗਹਿ ਪਰਵਾਨ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਪਿਆਰਿਆ ਜਪਣਾ ਕਰ, ਵਾਹਿਗੁਰੂ ਦਰਗਾਹ ਸੱਚਖੰਡ ਤੂੰ ਪ੍ਰਵਾਨ ਲੀਕ ਹੋ ਜਾਏਗਾ।
ਮਨ ਪ੍ਰਬੁੱਧ ਹੋ ਹਰ ਕੈ ਨਾਏ।
ਇਹ ਮਨ ਮਾਰਿਆ ਸਾਡਾ ਸਮਝਦਾ ਨਹੀਂ, ਤਾਂ ਸਤਿਗੁਰੂ ਜੀ ਫਰਮਾਉਂਦੇ ਹਨ ਮਨ ਨੂੰ ਭਾਈ ਪ੍ਰਬੋਧ ਸਮਝਾਉਣਾ ਕਰੋ, ਪਰਮੇਸ਼ਰ ਦੇ ਨਾਮ ਵਿੱਚ ਜੋੜ ਕੇ ਸਮਝੇਗਾ। ਇਹ
ਦਹਿ ਦਿਸ ਧਾਵਤ ਆਵੈ ਠਾਏ।
ਇਹ ਜਿਹੜਾ ਦਸੋ ਦਿਸ਼ਾ 'ਚ ਦੌੜਦਾ ਫਿਰਦਾ ਹੈ ਪਦਾਰਥਾਂ ਵਾਸਤੇ, ਦਸ ਦਹਿ ਜੋ ਇੰਦਰੀਆਂ ਹਨ ਇਹਨਾਂ ਦੇ ਵਿਸ਼ਿਆਂ ਦੀ ਤਰਫ ਇਹਨਾਂ ਦਾ ਦਹਿ ਅਗਨੀ ਦੀ ਨਿਆਈ ਸਾੜਿਆ ਹੋਇਆ, ਇਹਨਾਂ ਦੀ ਤਰਫ ਤੁਰਿਆ ਫਿਰਦਾ ਪਰਵਾਨੇ ਦੀ ਨਿਆਈ। ਇਹ ਧੌਂਦਾ ਮਨ ਇਸ ਪ੍ਰਕਾਰ ਹਰੀ ਦੇ ਨਾਮ ਕਰਕੇ ਜਦੋਂ ਸਮਝ ਪੈਗੀ ਸਰੂਪ ਰੂਪੀ ਥਾਂ 'ਚ ਆ ਕੇ ਟਿਕ ਜਾਏਗਾ।
ਤਾ ਕਉ ਬਿਗਨ ਨਾ ਲਾਗੈ ਕੋਇ।
ਉਹਨਾਂ ਪੁਰਖਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਵਿਘਨ ਨਹੀਂ ਲੱਗ ਸਕਦਾ ਹੈ।
ਜਾ ਕੈ ਹਿਰਦੈ ਬਸੈ ਹਰ ਸੋਇ।
ਜਿਨ੍ਹਾਂ ਦੇ ਹਿਰਦੇ ਸੋ ਪਰਮੇਸ਼ਰ ਜੋ ਪਰੋਖ ਹੋ ਕੇ ਪਾਲਣਾ ਕਰਦਾ ਹੈ, ਵੇਦ ਸ਼ਾਸਤਰਾਂ ਕਰਕੇ ਜੋ ਜਾਣਨੇ ਯੋਗ ਹੈ, ਉਹ ਜਿਨ੍ਹਾਂ ਦੇ ਹਿਰਦੇ ਚੋਂ ਬਸ ਜਾਵੇਗਾ।
ਕਲ ਤਾਤੀ ਠਾਂਡਾ ਹਰ ਨਾਉ।
ਇਹ ਕਲਯੁਗ ਦੀ ਜਿਹੜੀ ਕਿਰਿਆ ਹੈ ਸਾਧ ਸੰਗਤ, ਉਹ ਤੱਤੀ ਹੈ, ਬੜੀ ਦੁਖਦਾਇਕ ਹੈ। ਕਲ ਕਾਤੀ ਰਾਜੇ ਕਾ ਸਾਈ, ਧਰਮ ਪੰਕਰ ਉੱਡਰਿਆ, ਕੂੜੋ ਮਾਵੋ ਸੱਚ ਚੰਦਰਮਾ ਦੀਸੇ ਨਾਹੀ ਕਹਿ ਚੜਿਆ। ਇਸ ਪ੍ਰਕਾਰ ਦੀ ਹਾਲਤ ਕਲਯੁਗ ਦੀ ਹੈ। ਸੋ ਇਸ ਕਲਯੁਗ ਦੀ ਜਿਹੜੀ ਕਿਰਿਆ ਤੱਤੀ ਹੈ, ਦੁਖਦਾਇਕ ਹੈ, ਤੜਫਾਉਣ ਵਾਲੀ ਹੈ। ਕਲੇ ਬੁਰੀ ਸੰਸਾਰ ਬਾਦੇ ਖੱਪੀ ਹੈ, ਬੜੀ ਲੜਾਈ ਹੈ ਸੰਸਾਰ ਦੇ ਅੰਦਰ, ਝਗੜੇ ਪਾ ਪਾ ਕੇ ਸਾਰੇ ਘਰਾਣਿਆਂ ਦੇ ਘਰਾਣੇ ਖਤਮ ਹੁੰਦੇ ਜਾ ਰਹੇ ਹੈ। ਸੋ ਇਸੀ ਕਲਯੁਗ ਦੀ ਜਿਹੜੀ ਅਵਿਦਿਆ ਵਾਲੀ ਕਿਰਿਆ ਹੈ, ਉਹ ਤੱਤੀ ਦੁਖਦਾਇਕ ਹੈ। ਇਸ ਅੱਗ ਵਾਂਗੂ ਸਾੜਨ ਵਾਲੀ ਜਿਹੜੀ ਕਲਯੁਗ ਦੀ ਕਿਰਿਆ ਤੱਤੀ ਹੈ, ਇਸ ਨੂੰ ਬੁਝਾਉਣ ਵਾਲਾ, ਠੰਡ ਪਾਉਣ ਵਾਲਾ ਪਰਮੇਸ਼ਰ ਦਾ ਨਾਮ ਹੈ।
ਠਾਂਡਾ ਹਰ ਨਾਉ।
ਸੋ ਮਹਾਰਾਜ ਦਾ Simran ਕਰੀਏ, ਫਿਰ ਇਹ ਕਲਯੁਗ ਦੀ ਤਪਸ਼ ਨਹੀਂ ਪੈ ਸਕਦੀ। ਕਲੀ ਕਾਲ ਕੇ ਮਿਟੇ ਕਲੇਸ਼ਾ, ਏਕੋ ਨਾਮ ਮਨ ਮੈਂ ਪਰਵੇਸਾ।
ਸਿਮਰ ਸਿਮਰ ਸਦਾ ਸੁਖ ਪਾਉ।
ਹੇ ਭਾਈ, ਸਿਮਰਨੇ ਯੋਗ ਜੋ ਵਾਹਿਗੁਰੂ ਹੈ, ਉਹਦਾ Simran ਕਰ, ਸਦਾ ਸੁਖ ਦੇ ਤਾਈਂ ਪਾਉਣਾ ਕਰ। ਕੈਸੇ ਸੁਖਾਲੇ ਤਰੀਕੇ ਨਾਲ ਹਜੂਰ ਆਪਾਂ ਨੂੰ ਪਰਮ ਪਵਿੱਤਰ ਉਪਦੇਸ਼ ਦੇ ਰਹੇ ਹੈ, ਜਿੱਥੇ ਕੋਈ ਕਿਸੇ ਪ੍ਰਕਾਰ ਦੇ ਬਹੁਤਿਆਂ ਵਿਆਕਰਨਾਂ ਦੇ ਪੜ੍ਹਨ ਦੀ ਲੋੜ ਨਹੀਂ, ਕਾਵਿ ਕੋਸ਼ ਪੜ੍ਹਨ ਦੀ ਲੋੜ ਨਹੀਂ। ਸੋ ਸਹਿਜੇ ਹੀ ਆਪਣੀ ਬੋਲੀ ਵਿੱਚ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਬ੍ਰਹਮ ਗਿਆਨ ਦੀ ਦਾਤ ਬਖਸ਼ ਰਹੇ ਹਨ।
ਭਉ ਬਿਨਸੈ ਪੂਰਨ ਹੋਏ ਆਸ।
ਹੇ ਭਾਈ, ਉਹ ਸਿਮਰਨੇ ਯੋਗ ਨੂੰ ਸਿਮਰ ਕੇ ਸਦਾ ਸੁਖ ਪਾ ਲੈ, ਤੇਰਾ ਜੰਮਣ ਮਰਨ ਦਾ ਭੈ ਨਾਸ ਹੋ ਜਾਏਗਾ, ਤੇਰੀਆਂ ਸਾਰੀਆਂ ਆਸਾਂ ਪੂਰੀਆਂ ਹੋ ਜਾਣਗੀਆਂ।
ਭਗਤ ਭਾਏ ਆਤਮ ਪਰਗਾਸ।
ਜੇ ਪ੍ਰੇਮਾ ਭਗਤੀ ਕਰੇਗਾ, ਆਤਮਾ ਮਨ ਦੇ ਅੰਦਰ ਸਰੂਪ ਦਾ, ਆਤਮਾ ਸਰੂਪ ਦਾ ਪ੍ਰਕਾਸ਼ ਹੋ ਜਾਏਗਾ, ਗਿਆਨ ਨਿਰਾਵਰਨ ਪ੍ਰਕਾਸ਼ ਹੋ ਜਾਵੇਗਾ ਤੈਨੂੰ।
ਤਿਤ ਘਰ ਜਾਏ ਬਸੈ ਅਵਨਾਸੀ।
ਤੂੰ ਉਸ ਘਰ ਸਰੂਪ ਵਿੱਚ ਜਾ ਕੇ ਵਸੇਗਾ ਜਿਹੜਾ ਅਵਿਨਾਸੀ ਘਰ ਹੈ, ਜਿੱਥੇ ਕਾਲ ਪੋ ਨਹੀਂ ਸਕਦਾ, ਉਹ ਵਾਹਿਗੁਰੂ ਦਾ ਜੋਤੀ ਸਰੂਪ ਦੇ ਵਿੱਚ ਜਾ ਪਹੁੰਚੇਗਾ।
ਕਹੋ ਨਾਨਕ ਕਾਟੀ ਜਮ ਫਾਸੀ।
ਗਰੀਬ ਨਵਾਜ ਜੀ ਕਹਿੰਦੇ ਉੱਥੇ ਜਮਾਂ ਦੀ ਫਾਹੀ ਕੱਟੀ ਜਾਵੇਗੀ, ਫਿਰ ਜਮਾਂ ਦੀ ਫਾਹੀ ਨਹੀਂ ਕਦੇ ਪੈ ਸਕੇਗੀ।
ਤਤ ਵਿਚਾਰ ਕਹੈ ਜਨ ਸਾਚਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਮਹਾਰਾਜ ਦੇ ਜਨ ਹੈ, ਉਹ ਤਾਂ ਤਤ ਸਰੂਪ ਸੱਚੇ ਦਾ ਵਿਚਾਰ ਹੀ ਕਹਿੰਦੇ ਰਹਿੰਦੇ ਹੈ। ਹਰ ਵਕਤ ਸੱਚੇ ਵੀ ਜੁੜਨ ਵਾਸਤੇ ਵਿਚਾਰ ਕਹਿੰਦੇ ਹੈ। ਉਹ ਜਿਹੜਾ ਕਹਿੰਦਾ ਉਸ ਦੇ ਤਤ ਵਿਚਾਰ ਨੂੰ ਉਹ ਸੱਚਾ ਪੁਰਖ ਹੈ।
ਜਨਮ ਮਰੈ ਸੋ ਕਾਚੋ ਕਾਚਾ।
ਜਿਹੜਾ ਜੰਮਣ ਮਰਨ ਵਾਲਿਆਂ ਦੀ ਸਾਨੂੰ ਉਪਾਸ਼ਨਾ ਦੱਸਦਾ ਹੈ, ਟੇਕ ਦਿੰਦਾ ਹੈ, ਉਹ ਆਪ ਵੀ ਕੱਚਾ ਹੈ ਤੇ ਉਹਦਾ ਉਪਦੇਸ਼ ਵੀ ਕੱਚਾ ਹੈ। ਉਹ ਕੱਚੇ ਸੇ ਕੱਚਾ ਹੈ। ਜੰਮਣ ਮਰਨ ਵਾਲੇ ਸੋ ਦੀ ਓਟ ਲੈਣੀ। ਇਸ ਕਰਕੇ ਭਾਈ ਮਹਾਰਾਜ ਦੇ ਨਾਮ ਦੀ ਟੇਕ ਲਓ, ਸਰੀਰ ਸਭ ਨਾਸਵੰਤ ਹਨ।
ਆਵਾ ਗਵਨ ਮਿਟੈ ਪ੍ਰਭ ਸੇਵ।
ਇਹ ਜਿਹੜਾ ਜੰਮਣ ਮਰਨ ਦਾ ਆਵਾਗੌਣ ਹੈ, ਜਿਸ ਵਿੱਚ ਲੱਗ ਕੇ ਕੱਚੇ ਵਿਸ਼ਿਆਂ 'ਚ ਲੱਗ ਕੇ ਕੱਚਾ ਹੋ ਰਿਹਾ ਜੀਵ, ਇਹ ਆਵਾਗੌਣ ਗੁਰੂ ਪ੍ਰਭੂ ਅਕਾਲ ਪੁਰਖ ਸੇਵਨ ਭਗਤੀ ਕਰਕੇ ਮਿਟੇਗਾ।
ਆਪ ਤਿਆਗ ਸਰਨ ਗੁਰਦੇਵ,
ਜਿਹੜਾ ਤੇਰੇ ਅੰਦਰ ਆਪਣਾਤੋ ਹੈ, ਮੈਂ ਦੇਹ ਹਾਂ, ਮੈਂ ਗੁਣੀ ਹੈ, ਗਿਆਨੀ ਹੈ, ਮੈਂ ਸਿਆਣਾ ਹੈ, ਵਿਦਵਾਨ ਹੈ, ਸਾਧ ਹੈ, ਇਹ ਆਪਾ ਭਾਵ ਛੱਡ ਦੇ। ਤਾਂ ਭਾਈ ਆਪ ਤਿਆਗ
ਸਰਨ ਗੁਰਦੇਵ।
ਸਤਿਗੁਰੂ ਦੇਵ ਜੀ ਦੀ ਸ਼ਰਨ ਪੈਣਾ ਕਰ, Guru_Nanak_Dev ਸੱਚੇ ਪਾਤਸ਼ਾਹ ਦੀ।
ਇਉ ਰਤਨ ਜਨਮ ਕਾ ਹੋਏ ਉਧਾਰ।
ਇਉਂ ਰਤਨ ਵਰਗਾ ਅਮੋਲਕ ਤੇਰਾ ਜਨਮ ਹੈ, ਕੌਡੀਆਂ ਦੇ ਭਾਅ ਐਵੇਂ ਨਾਸ ਹੁੰਦਾ ਜਾਂਦਾ ਹੈ, ਇਸ ਦਾ ਉਧਾਰ ਹੋ ਜਾਏਗਾ ਅਮੋਲਕ ਜਨਮ ਦਾ।
ਹਰ ਹਰ ਸਿਮਰ ਪ੍ਰਾਨ ਆਧਾਰ।
ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹਰੀ ਪਰਮੇਸ਼ਰ ਹੈ, ਉਹਨੂੰ ਪ੍ਰਾਣਾਂ ਦਾ ਆਸਰਾ ਸਮਝ, ਇੰਨਾ ਧਿਆਨ ਕਰ ਤੇ Simran ਕਰ, ਉਸ ਦਾ ਯਾਦ ਕਰ ਉਸ ਨੂੰ।
ਅਨਕ ਉਪਾਵ ਨਾ ਛੂਟਨ ਹਾਰੇ,
ਜਿਹਦੇ ਆਸਰੇ ਪ੍ਰਾਣ ਚੱਲ ਰਹੇ ਆ, ਉਹ ਪ੍ਰਾਣਾਂ ਦਾ ਆਸਰਾ ਰੂਪ ਪਰਮੇਸ਼ਰ ਹੈ। ਹਾਂਜੀ,
ਅਨਕ ਉਪਾਵ ਨਾ ਛੂਟਨ ਹਾਰੇ।
ਅਨੇਕਾਂ ਯਤਨ ਕਰਨੇ ਕਰਕੇ ਜੀਵ ਛੁੱਟਣ ਵਾਲੇ ਨਹੀਂ ਹੋ ਸਕਦੇ, ਅਨੇਕਾਂ ਉਪਾਵਾਂ ਕਰਕੇ ਆਪਾਂ ਛੁੱਟਣ ਵਾਲੇ ਨਹੀਂ ਹੋ ਸਕਦੇ।
ਸਿਮਰਤ ਸਾਸਤ ਵੇਦ ਵਿਚਾਰੇ।
ਇਹ ਸਤਾਈ ਸਿਮਰਤੀਆਂ, ਛੇ ਸ਼ਾਸਤਰ, ਚਾਰ ਵੇਦ ਵਿਚਾਰ ਵਿਚਾਰ ਕੇ ਨਿਰਣਾ ਕਰਕੇ ਵੇਖੇ ਹਨ।
ਹਰ ਕੀ ਭਗਤ ਕਰੋ ਮਨ ਲਾਏ।
ਹੇ ਭਾਈ, ਪਰਮੇਸ਼ਰ ਦੀ ਭਾਵ ਭਗਤੀ ਆਪਣੇ ਮਨ ਨੂੰ ਲਾ ਕੇ ਕਰਨਾ ਕਰੋ।
ਮਨ ਬੰਛਤ ਨਾਨਕ ਫਲ ਪਾਏ।
ਫਿਰ ਜੋ ਤੁਸੀਂ ਮਨ 'ਚ ਬਾਦਸ਼ਾਹ ਇੱਛਾ ਕਰੋਗੇ, ਧਰਮ, ਅਰਥ, ਕਾਮ, ਮੋਖ, ਸਾਰਿਆਂ ਫਲਾਂ ਨੂੰ ਪਾ ਲਓਗੇ।
ਸੰਗ ਨਾ ਚਾਲਸ ਤੇਰੈ ਧਨਾ,
ਇਹ ਜਿਹੜਾ ਤੂੰ ਧਨ ਸਮਝਿਆ ਹੋਇਆ ਹੈ ਕਿ ਇਹ ਪਦਾਰਥ ਮੇਰਾ ਹੈ, ਹਜ਼ੂਰ ਕਹਿੰਦੇ ਨੇ ਤੇਰੇ ਨਾਲ ਨਹੀਂ ਭਾਈ ਚੱਲੇਗਾ।
ਤੂੰ ਕਿਆ ਲਪਟਾਵ ਹੈ ਮੂਰਖ ਮਨਾ।
ਹੇ ਮੂਰਖ, ਬੇਸਮਝਿਓ, ਸ਼ਾਸਤਰ ਗਿਆਨ ਤੋਂ ਹੀਣਿਆ, ਤੂੰ ਕਿਸ ਵਾਸਤੇ ਲਪਟਾ ਰਿਹਾ, ਫਸ ਰਿਹਾ ਇਹਨਾਂ ਪਦਾਰਥਾਂ 'ਚ?
ਸੁਤ ਮੀਤ ਕੁਟੰਬ ਅਰ ਬਨਤਾ,
ਜਿਨ੍ਹਾਂ ਦੇ ਮੋਹ 'ਚ ਫਸਿਆ, ਜਿਹੜੇ ਪੁੱਤਰ ਆਪਦੇ ਮੰਨੇ ਐ, ਮਿੱਤਰ ਸੱਜਣ ਮੰਨੇ ਐ, ਕੁਟੰਬ ਇਸਤਰੀ ਤੋਂ ਵਧਿਆ ਪਰਿਵਾਰ ਸਮਝਿਆ ਹੈ, ਔਰ ਆਪਣੀ ਬੰਤਾ ਇਸਤਰੀ ਸੁਪਤਨੀ ਮੰਨੀ ਹੈ।
ਇਨ ਤੇ ਕਹੋ ਤੁਮ ਕਵਨ ਸਨਾਥਾ।
ਇਹਨਾਂ ਦਸਾਂ ਤੋਂ ਕਿਹੜੇ ਆਦਮੀ ਨੇ ਸਨਾਥਾ ਕਲਿਆਣ ਪਾਈ ਹੈ? ਕੋਈ ਇਹਨਾਂ 'ਚ ਮੋਹ ਕਰਕੇ ਮੁਕਤ ਹੋਇਆ ਹੈ? ਜਿਸ ਕਿਸੇ ਨੇ ਇਹਨਾਂ ਦੇ ਨਾਲ ਮੋਹ ਕੀਤਾ, ਕਿਸੇ ਦੀ ਕਲਿਆਣ ਨਹੀਂ ਹੋਈ, ਸਫਲਤਾ ਨਹੀਂ ਹੋਈ ਹੈ।
ਰਾਜ ਰੰਗ ਮਾਇਆ ਵਿਸਥਾਰ,
ਇਹ ਜਿਹੜੇ ਦੁਨੀਆ ਦਾ ਰਾਜ ਹੈ, ਦੁਨੀਆ ਦੇ ਰੰਗ ਕੌਤਕ ਹੈ, ਤਮਾਸ਼ੇ ਹੈ, ਤੇ ਮਾਇਆ ਦਾ ਜਿਹੜਾ ਵਿਸਤਾਰ ਫਲਾਵਟ ਹੈ,
ਇਨ ਤੇ ਕਹੋ ਕਵਨ ਛੁਟਕਾਰ।
ਇਹਨਾਂ ਦੀ ਸੰਗਤ ਕਰਕੇ ਕਹੋ ਤਾਂ ਭਾਈ ਕਿਹਦਾ ਹੁਣ ਤਾਈਂ ਛੁਟਕਾਰਾ ਹੋਇਆ? ਕਿਸੇ ਦਾ ਛੁਟਕਾਰਾ ਨਹੀਂ ਹੋਇਆ ਹੈ।
ਆਸ ਹਸਤੀ ਰਥ ਅਸਵਾਰੀ,
ਘੋੜਿਆਂ ਦੀਆਂ ਸਵਾਰੀਆਂ, ਹਾਥੀਆਂ ਦੀਆਂ ਸਵਾਰੀਆਂ, ਰਥਾਂ ਦੀਆਂ ਸਵਾਰੀਆਂ, ਸੁਖ ਪਾਲਕੀਆਂ ਦੀਆਂ ਜਿਹੜੀਆਂ ਸਵਾਰੀਆਂ ਹਨ।
ਝੂਠਾ ਡੰਫ ਝੂਠ ਪਾਸਾਰੀ।
ਜਬ ਤੇ ਹੋਈ ਲਾਮੀ ਧਾਈ ਚਲੇ ਨਹੀਂ ਇੱਕ ਪੈਰੇ, ਉਦੋਂ ਇੱਕ ਪੈਰ ਵੀ ਵਿਦਿਆ ਕਰਨ ਵਾਸਤੇ ਨਾ ਨਹੀਂ ਜਾਣਾ ਸਵਾਰੀਆਂ ਨੇ। ਝੂਠਾ ਹੀ ਇਹ ਡੰਫ ਪਖੰਡ ਹੈ ਤੇਰਾ, ਤੇ ਝੂਠਾ ਇਸ ਪਸਾਰੇ ਵਿੱਚ ਡੰਮ ਵਿੱਚ ਤੂੰ ਪਸਾਰੀ ਪਸਾਰੇ 'ਚ ਫੈਲਿਆ ਹੋਇਆ ਪਸਾਰੀ ਬਣ ਰਿਹਾ ਹੈ, ਇਸ ਪਸਾਰੇ ਨੂੰ ਪਸਾਰਨ ਵਾਲਾ।
ਜਿਨ ਦੀਏ ਤਿਸ ਬੁਝੈ ਨਾ ਬਿਗਾਨਾ।
ਜਿਸ ਵਾਹਿਗੁਰੂ ਨੇ ਦਿੱਤੇ ਹੈ ਤੈਨੂੰ ਪਦਾਰਥ, ਐਸਾ ਬੇਗਿਆਤਾ ਹੋ ਰਿਹਾ ਹੈ, ਬਗਾਨਾ ਹੋ ਰਿਹਾ ਜਮਦੂਤਾਂ ਦਾ, ਕਾਲ ਦਾ। ਉਸ ਵਾਹਿਗੁਰੂ ਨੂੰ ਸਮਝਦਾ ਨਹੀਂ ਹੈ, ਬਗਾਨਾ ਵਿਕਾਰਾਂ ਦਾ ਹੋ ਰਿਹਾ ਹੈ, ਬੇਗਾਨਾ ਬਿਨਾਂ ਵਾਹਿਗੁਰੂ ਦੇ ਗਾਉਣ ਤੋਂ ਹੋ ਰਿਹਾ ਹੈ।
ਨਾਮ ਵਿਸਾਰ ਨਾਨਕ ਪਛਤਾਨਾ।
ਸਾਹਿਬ ਕਹਿੰਦੇ ਸੱਚੇ ਪਾਤਸ਼ਾਹ ਦਾ ਨਾਮ ਵਿਸਾਰ ਕੇ ਤਾਂਹੀਓ ਗੁਰੂ ਸਾਹਿਬ ਕਹਿੰਦੇ ਪਛਤਾਉਣਾ ਇਹਨਾਂ ਤੋਂ, ਪਸ਼ਚਾਤਾਪ ਵੀ ਤੇਰੇ ਪੱਲੇ ਰਹਿ ਜਾਂਦਾ, ਅੰਤ ਵੇਲੇ ਸੋਗ ਦੇ ਸਹਿਤ ਹੀ ਮਰਨਾ ਪੈਂਦਾ ਹੈ।
ਗੁਰ ਕੀ ਮਤ ਤੂੰ ਲੇਹ ਇਆਨੇ।
ਹੇ ਇਆਣੇ ਜੀਵ, ਬੱਚਿਆਂ ਦੀ ਨਿਆਈ ਇਆਣਪ ਕਰਨ ਵਾਲਿਆ, ਸਤਿਗੁਰੂ ਸਾਹਿਬ ਦੀ ਮੱਤ ਸਿੱਖਿਆ ਲੈਣਾ ਕਰ ਤੂੰ।
ਭਗਤ ਬਿਨਾ ਬਹੁ ਡੂਬੇ ਸਿਆਨੇ।
ਹੇ ਮਹਾਰਾਜ ਸਤਿਗੁਰੂ ਆਪੋਂ ਕਿਰਪਾ ਕਰੋ, ਅਸੀਂ ਆਪ ਦੀ ਸਿੱਖਿਆ ਲੈਂਦੇ ਹਾਂ। ਮਹਾਰਾਜ ਕਹਿੰਦੇ ਨੇ ਭਗਤੀ ਤੋਂ ਬਿਨਾਂ ਬਹੁਤ ਸਿਆਣੇ ਸਿਆਣੇ ਸੰਸਾਰ ਸਮੁੰਦਰ 'ਚ ਹੀ ਡੁੱਬ ਗਏ। ਬੜੇ ਬੜੇ ਜਿਹੜੇ ਸਿਆਣੇ ਸੀ ਉਹ ਮਾਇਆ ਦੇ ਮੋਹ ਤੋਂ ਪਾਰ ਨਹੀਂ ਹੋ ਸਕੇ ਬੰਦਗੀ ਕਰੇ ਤੋਂ ਬਗੈਰ।
ਹਰ ਕੀ ਭਗਤ ਕਰੋ ਮਨ ਮੀਤ।
ਹੇ ਮੇਰੇ ਪਿਆਰੇ ਮਨਾ, ਮਿੱਤਰ ਸੱਜਣਾ, ਪਰਮੇਸ਼ਰ ਦੀ ਭਗਤੀ ਕਰਿਆ ਕਰੋ, ਮਨ ਨਾਲ ਭਗਤੀ ਕਰੋ। ਹੇ ਮਿੱਤਰ ਸੱਜਣੋ,
ਨਿਰਮਲ ਹੋਏ ਤੁਮਾਰੋ ਚੀਤ।
ਤੁਹਾਡਾ ਜਿਹੜਾ ਚਿੱਤ ਹੈ ਜਿਹਦੇ 'ਚ ਵਿਸ਼ੇ ਚਿਤਵਣੀ ਪਈ ਰਹਿੰਦੀ ਹੈ, ਹਰ ਵਕਤ ਘਾਟੇ ਵਾਧੇ ਸੋਚਦੇ ਰਹਿੰਦੇ ਹੋ, ਇਹ ਤੁਹਾਡਾ ਚਿੱਤ ਨਿਰਮਲ ਉਜਲ ਹੋ ਜਾਏਗਾ।
ਚਰਨ ਕਮਲ ਰਾਖੋ ਮਨ ਮਾਹੇ।
ਮਹਾਰਾਜ ਸਾਹਿਬ ਦੇ ਚਰਨ ਜੋ ਕਵਲਵਤ ਪ੍ਰਕਾਸ਼ ਰੂਪ ਹੈ, ਉਹਨਾਂ ਨੂੰ ਮਨ ਦੇ ਵਿੱਚ ਧਾਰਨ ਕਰਕੇ ਰੱਖੋ।
ਜਨਮ ਜਨਮ ਕੇ ਕਿਲ ਵਿਖ ਜਾਹੇ।
ਇੱਕ ਜਨਮ ਦੇ ਕੀ ਜਨਮਾਂ ਜਨਮਾਂ ਦੇ ਜਿਹੜੇ ਪਾਪ ਹੈ ਉਹ ਸਾਰੇ ਚਾਰ ਪਾਪ ਬ੍ਰਾਹਮਣ ਕੇਲੀ ਘਾਤ ਕੰਜ ਕਾ ਅਨਚਾਰੀ ਕਾ ਧਾਨ, ਇਹ ਚਾਰ ਕਿਲਵਿਖ ਹੈ ਵੱਡੇ ਪਾਪ, ਇਹ ਸਾਰੇ ਚਲੇ ਜਾਣਗੇ ਤੁਹਾਡੇ ਇੱਕ ਇੱਕ ਜਨਮ ਦੇ ਕੀ ਕਈਆਂ ਜਨਮਾਂ ਜਨਮਾਂ ਦੇ।
ਆਪ ਜਪੋ ਅਵਰਾ ਨਾਮ ਜਪਾਵੋ।
ਆਪ ਵੀ ਭਾਈ ਮਹਾਰਾਜ ਦਾ ਨਾਮ ਜਪਿਆ ਕਰੋ ਤੇ ਹੋਰਨਾਂ ਨੂੰ ਵੀ ਪ੍ਰੇਰ ਕੇ ਸੰਬੰਧੀਆਂ ਨੂੰ, ਕੁਟੰਬੀਆਂ ਨੂੰ, ਸਿੱਖ ਸਿੱਖਣੀ ਮਿਲ ਰਹੇ ਚਰਚਾ ਕਰੇ ਅਪਾਰ, ਭਜਨ ਸਿਖਾਵੇ ਪੁੱਤਰ ਕੋ ਹਰ ਭਜ ਬਾਰੰਬਾਰ। ਇਉਂ ਆਪ ਵੀ ਜਪੋ ਤੇ ਹੋਰਨਾਂ ਸੰਗੀਆਂ ਨੂੰ ਵੀ ਪਰਮੇਸ਼ਰ ਦਾ ਨਾਮ ਜਪਾਉਣਾ ਕਰੋ। ਜਿੱਥੇ ਤੁਹਾਨੂੰ ਗੁਰਸਿੱਖੀ ਮਿਲੀ ਹੈ ਉੱਥੇ ਆਪਣੇ ਪੁੱਤਰਾਂ ਨੂੰ, ਇਸਤਰੀਆਂ ਨੂੰ ਮਹਾਰਾਜ ਦੇ Simran ਵਿੱਚ ਜੋੜ ਕੇ ਗੁਰਸਿੱਖੀ ਦਾ ਦਾਨ ਉਹਨਾਂ ਨੂੰ ਵੀ ਪ੍ਰਾਪਤ ਕਰਾਓ ਗੁਰਮਤਿ ਦੁਆਰਾ। ਇਉਂ ਆਪ ਨਾਮ ਜਪੋ ਤੇ ਹੋਰਨਾਂ ਤੋਂ ਵੀ ਜਪਾਉਣਾ ਕਰੋ।
ਸੁਨਤ ਕਹਿਤ ਰਹਿਤ ਗਤ ਪਾਵਹੁ।
ਜੇ ਮਹਾਰਾਜ ਦੇ ਨਾਮ ਨੂੰ ਸਰਵਣ ਕਰੋਗੇ ਸਰਧਾ ਤੇ ਭਰੋਸੇ ਨਾਲ, ਕਹਿਣਾ ਕਰੋਗੇ ਪ੍ਰੀਤ ਰੂਪੀ ਜ਼ਬਾਨ ਨਾਲ, ਤੇ ਇਸ ਪ੍ਰਕਾਰ ਤੇ ਰਹਿਣੀ ਰੱਖੋਗੇ ਪੂਰੀ, ਫਿਰ ਮੁਕਤ ਪਾ ਲਓਗੇ, ਗਤੀ ਪਾ ਲਓਗੇ। ਸੁਣਨ ਵਾਲਾ ਵੀ ਨਿਹਾਲ ਹੈ, ਕਹਿਣ ਵਾਲਾ ਵੀ ਪਵਿੱਤਰ ਹੈ, ਪਰ ਰਹਿਣੀ ਕਰਕੇ ਤੁਸੀਂ ਮੁਕਤ ਪਾਓਗੇ। ਰਹਿਤ ਰੱਖੋ, ਜੋ ਕੁਝ ਕਹਿੰਦੇ ਹੋ, ਜੋ ਕੁਝ ਸੁਣਦੇ ਹੋ, ਉਹ ਮਹਾਰਾਜ ਸਾਹਿਬ ਦੀ ਆਗਿਆ ਦੇ ਅਨੁਸਾਰ ਰਹਿਣੀ ਰੱਖੋ, ਫਿਰ ਕਲਿਆਣ ਨੂੰ ਪਾ ਲਓਗੇ।
ਸਾਰ ਭੂਤ ਸਤ ਹਰ ਕੋ ਨਾਉ।
ਸਾਰ ਭੂਤ, ਸਾਰ ਭੂਤ ਨਾਮ ਰੂਪ ਦਾ ਹੈ, ਸਾਰ ਰੂਪ ਹੈ ਸੱਚ, ਸੱਚਾ ਕਰਤਾਰ ਦਾ, ਹਰੀ ਦਾ ਸਤਨਾਮ ਹੈ ਜਿਹੜਾ, ਇਹ ਅਸਲੀ ਸਾਰ ਰੂਪ ਹੈ ਸੰਸਾਰ ਦੇ ਅੰਦਰ। ਭੂਤ ਜਿੰਨੇ ਪ੍ਰਾਣੀ ਹੈ ਸਾਰਿਆਂ ਦੇ ਅੰਦਰ ਸਾਰ ਰੂਪ, ਤੱਤਾਂ ਦੇ ਅੰਦਰ ਵੀ ਸਾਰਿਆਂ ਦੇ ਅੰਦਰ ਭੂਤ ਰੂਪ ਦਾ ਅਰਥ ਹੈ ਸਾਰ ਰੂਪ ਹੈ ਸਾਰਿਆਂ ਦੇ ਅੰਦਰ ਪਰਮੇਸ਼ਰ ਦਾ ਸਤਨਾਮ ਜੋ ਹੈ।
ਸਹਿਜ ਸੁਭਾਇ ਨਾਨਕ ਗੁਣ ਗਾਉ।
ਸਤਿਗੁਰੂ ਜੀ ਕਹਿੰਦੇ ਨੇ ਸੁਤੇ ਸਿੱਧ ਅਕਾਲ ਪੁਰਖ ਦੇ ਗੁਣਾਂ ਨੂੰ ਗਾਇਆ ਕਰੋ।
ਗੁਣ ਗਾਵਤ ਤੇਰੀ ਉਤਰਸ ਮੈਲ।
ਹੇ ਮੇਰੇ ਪਿਆਰਿਆ, ਗੁਣਾਂ ਨੂੰ ਗਾਉਣੇ ਕਰਕੇ ਤੇਰੀ ਅਵਿਦਿਆ ਦੀ ਮੈਲ, ਪਾਪਾਂ ਦੀ ਮੈਲ, ਮਾਇਆ ਆਦਿਕਾਂ ਦੀ ਇੱਛਾ ਰੂਪੀ ਮੈਲ, ਇਹ ਸਾਰੀ ਉਤਰ ਜਾਏਗੀ।
ਬਿਨਸ ਜਾਏ ਹਉ ਮੈਂ ਬਿਖ ਫੈਲ।
ਜਿਹੜੀ ਹਉਮੈ ਹੈ ਤੇਰੇ ਅੰਦਰੋਂ, ਇਹ ਵੀ ਨਾਸ ਹੋ ਜਾਏਗੀ। ਜਿਹੜੀ ਬਿਉ ਤੇਰੇ ਅੰਦਰ ਫੈਲੀ ਹੋਈ ਹੈ, ਪਸਰੀ ਹੋਈ ਹੈ, ਉਹ ਵੀ ਨਾਸ ਹੋ ਜਾਏਗੀ। ਮਾਇਆ ਦੀ ਵਿਸ਼ਿਆਂ ਦੇ ਫੈਲ ਕਰਤੂਤ ਜਿਹੜੀ ਹੈ, ਵਿਸ਼ਿਆਂ ਵਾਸਤੇ ਕਰਤੂਤਾਂ ਕਰਦਾ ਹੈ, ਫੈਲ ਨਾਮ ਕਰਤੂਤ ਦਾ ਵੀ ਹੈ, ਉਹ ਵਿਸ਼ਿਆਂ ਦੀ ਕਰਤੂਤ ਵੀ ਤੇ ਹਉਮੈ ਵੀ ਨਾਸ ਹੋ ਜਾਏਗੀ। ਜਿਹੜੀ ਵਿਸ਼ਾ ਮਾਇਆ ਫੈਲੀ ਹੋਈ ਹੈ, ਵਿਸ਼ਿਆਂ ਦੀ ਬਿਉ, ਉਹ ਵੀ ਤੇਰੀ ਨਾਸ ਹੋ ਜਾਏਗੀ।
ਹੋਏ ਅਚਿੰਤ ਬਸੈ ਸੁਖ ਨਾਲ।
ਫੇਰ ਭਾਈ ਸਾਰੀਆਂ ਚਿੰਤਾ ਤੋਂ ਅਚਿੰਤ ਹੋ ਕੇ ਸੁਖ ਸਰੂਪ ਦੇ ਵਿੱਚ ਇਹ ਭੇਦ ਹੋ ਕੇ ਸੁਖ ਨਾਲ ਵਸੇਗਾ।
ਸਾਸ ਗਰਾਸ ਹਰ ਨਾਮ ਸਮਾਲ।
ਯਤਨ ਇਹੋ ਹੀ ਕਰ, ਆਉਂਦੇ ਜਾਂਦੇ ਸਵਾਸ ਗਰਾਸ ਨਾ ਗਰਾਹੀ ਖਾਂਦਾ ਹੋਇਆ ਵੀ ਪਰਮੇਸ਼ਰ ਦੇ ਨਾਮ ਨੂੰ ਸੰਭਾਲ ਯਾਦ ਕਰ।
ਛਾਡ ਸਿਆਣਪ ਸਗਲੀ ਮਨਾ।
ਹੇ ਮੇਰੇ ਪਿਆਰੇ ਮਨਾ, ਜਿਹੜੀ ਤੇਰੀ ਬੁੱਧੀ ਦੀ ਸਿਆਣਪ ਫੁਰਦੀ ਵੀ ਐਂ ਕਰ ਲਈਏ, ਐਂ ਕਰ ਲਈਏ, ਦਲੀਲਬਾਜ਼ੀ 'ਚ ਪਿਆ ਰਹਿੰਦਾ, ਸਤਿਗੁਰਾਂ ਦੇ ਬਚਨਾਂ ਤੇ ਕਮਾਉਣ ਤੇ ਭਰੋਸਾ ਨਹੀਂ ਕਰਦਾ। ਇਹ ਮਨਾ ਸਾਰੀ ਦਲੀਲਬਾਜ਼ੀ ਦੀ ਜਿਹੜੀ ਬੁੱਧੀ ਦੀ ਸਿਆਣਪ ਹੈ, ਇਹ ਸਾਰੀ ਛੱਡ ਦੇ।
ਸਾਧ ਸੰਗ ਪਾਵਹਿ ਸਚ ਧਨ।
ਸੱਚੇ ਪਾਤਸ਼ਾਹ ਦੀ ਸਾਧ ਸੰਗਤ ਨਾਲ ਮਿਲ ਕੇ ਸੱਚਾ ਨਾਮ ਰੂਪੀ ਧਨ ਪ੍ਰਾਪਤ ਕਰ ਲਵੇਂਗਾ।
ਹਰ ਪੂੰਜੀ ਸੰਚ ਕਰਹੁ ਵਿਵਹਾਰ।
ਪਰਮੇਸ਼ਰ ਦੇ ਨਾਮ ਦੀ ਪੂੰਜੀ ਸਰਧਾ ਰੂਪ ਇਕੱਠੀ ਕਰਕੇ ਇਹ ਵਿਹਾਰ ਕਰ, ਆਪ ਸਰਧਾਲੂ ਹੋ, ਹੋਰਨਾਂ ਦੇ ਜੀਵਨ ਸਰਧਾ ਵਾਲੇ ਬਣਾ।
ਈਹਾ ਸੁਖ ਦਰਗਹਿ ਜੈਕਾਰ।
ਐਸ ਲੋਕ 'ਚ ਵੀ ਤੂੰ ਸੁੱਖ ਪਾ ਲਏਗਾ, ਤੇਰਾ ਦਰਗਾਹ 'ਚ ਵੀ ਜੈ ਜੈਕਾਰ ਸੱਚਖੰਡ 'ਚ ਹੋਵੇਗਾ।
ਸਰਬ ਨਿਰੰਤਰ ਏਕੋ ਦੇਖ।
ਸਾਰਿਆਂ ਦੇ ਅੰਦਰ ਭੇਦ ਤੋਂ ਰਹਿਤ ਇੱਕ ਵਾਹਿਗੁਰੂ ਦੀ ਜੋਤ ਨੂੰ ਵੇਖਣਾ ਕਰ।
ਕਹੋ ਨਾਨਕ ਜਾ ਕੈ ਮਸਤਕ ਲੇਖ।
ਉਹ ਰੂਪ ਰੰਗ ਤੋਂ ਰਹਿਤ ਜਿਹੜੀ ਜੋਤ ਹੈ, ਜਿਹਦੀ ਸੱਤਾ ਨਾਲ ਸਾਰੇ, ਜਿਸ ਪ੍ਰਕਾਰ ਸਾਧ ਵੀ ਫਿਲਮਾਂ ਨੱਚਦੀਆਂ, ਐ ਜਿਹਦੇ ਸੱਤਾ ਨਾਲ ਸਰੀਰ ਸਾਰੇ ਕਿਰਿਆ ਕਰ ਰਹੇ ਹੈ, ਉਹ ਜੋਤੀ ਸਰੂਪ ਹੈ। ਜਿਵੇਂ ਬਿਜਲੀ ਦੇ ਨਾਲ ਸਾਧ ਸੰਗੀਤ ਤਸਵੀਰਾਂ ਦੀ ਨਿਰਤਕਾਰੀ ਹੁੰਦੀ ਹੈ, ਇਸੇ ਪ੍ਰਕਾਰ ਵਾਹਿਗੁਰੂ ਦੀ ਸੱਤਾ ਦੇ ਨਾਲ ਉਹ ਨਿਰੰਤਰ ਇੱਕ ਰਸ ਹੈ ਸਾਰਿਆਂ 'ਚ, ਉਹਨੂੰ ਦ੍ਰਿਸ਼ਟਾ ਰੂਪ ਕਰਕੇ ਵੇਖ, ਸਾਰਿਆਂ ਦਾ ਵੇਖਣ ਵਾਲਾ ਹੈ। ਕਹੋ ਨਾਨਕ
ਕਹੋ ਨਾਨਕ ਜਾ ਕੈ ਮਸਤਕ ਲੇਖ।
ਵੇਖੇ ਤਾਂ ਭਾਈ ਉਹ ਨਾ, ਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਦੇ ਮੱਥੇ ਦੇ ਲੇਖ ਲਿਖੇ ਹੋਏ ਹੈ, ਪੂਰਬ ਕਰਮ ਜਿਨ੍ਹਾਂ ਨਿਸ਼ਕਾਮ ਕਰਮ ਕੀਤੇ ਹੈ, ਉਹ ਸੰਗਤ ਨਾਲ ਮਿਲ ਕੇ ਨਾਮ ਜਪ ਕੇ ਬੁੱਧ ਨੂੰ ਨਿਰਮਲ ਕਰਕੇ ਵੇਖਦੇ ਹਨ।
ਏਕੋ ਜਪ ਏਕੋ ਸਾਲਾਹਿ।
ਇੱਕ ਵਾਹਿਗੁਰੂ ਦਾ ਹੀ ਜਾਪ ਕਰਿਆ ਕਰ, ਜਦੋਂ ਤੇਰੇ ਮੁਖੋਂ ਨਿਕਲੇ ਸਤਨਾਮ ਸ੍ਰੀ ਵਾਹਿਗੁਰੂ ਦਾ ਉਚਾਰਨ ਕਰਿਆ ਕਰ, ਤੇ ਇੱਕੇ ਦੀ ਸਿਫਤ ਕਰਿਆ ਕਰ। ਜਦੋਂ ਸਿਫਤ ਕਰਨ ਨੂੰ ਚਿੱਤ ਕਰੇ, Kirtan ਕਰੇ, ਤਾਂ ਇੱਕੇ ਦਾ Kirtan ਕਰਿਆ ਕਰ, ਸਲਾਹ ਭਗਤੀ ਕਰਿਆ ਕਰ।
ਏਕ ਸਿਮਰ ਏਕੋ ਮਨ ਆਹੇ।
ਇੱਕੇ ਦਾ ਬਾਣੀ ਕਰਕੇ ਯਾਦ ਕਰਿਆ ਕਰ, ਸਿਮਰਿਆ ਕਰ। ਇੱਕੋ ਹੀ ਮਨ ਦੇ ਚਾਹ ਚਾਹਿਆ ਕਰ ਉਸ ਨੂੰ, ਇੱਕੋ ਹੀ ਮਨ ਦੇ ਚਾਹ ਹੈ ਪਰ ਚਾਹਣਾ ਕਰ ਉਸ ਇੱਕੇ ਨੂੰ ਮਨ ਦੇ ਵਿੱਚ।
ਏਕਸ ਕੇ ਗੁਣ ਗਾਓ ਅਨੰਤ।
ਆਪਣੀ ਰਸਨਾ ਨੂੰ ਪਵਿੱਤਰ ਕਰਨ ਵਾਸਤੇ ਇੱਕ ਦੇ ਅਨੰਤ ਗੁਣ ਹਨ, ਉਹਨਾਂ ਨੂੰ ਗਾਇਆ ਕਰ, ਅੰਤ ਤੋਂ ਰਹਿਤ ਹਨ ਮਹਾਰਾਜ ਦੇ ਗੁਣ।
ਮਨ ਤਨ ਜਾਪ ਏਕ ਭਗਵੰਤ।
ਮਨ ਤਨ ਚ ਨਿਰੰਤਰ ਇੱਕ ਰਸ ਹੈ, ਉਸ ਪਰਮੇਸ਼ਰ ਭਗਵੰਤ ਦਾ ਹੀ ਜਾਪ ਕਰ।
ਏਕੋ ਏਕ ਏਕ ਹਰ ਆਪ।
ਇੱਕੋ ਹੀ ਸਤਯੁਗ ਵਿੱਚ ਸੀ, ਇੱਕੋ ਹੀ ਤ੍ਰੇਤੇ ਵਿੱਚ ਸੀ, ਇੱਕੋ ਹੀ ਦੁਆਪਰ ਵਿੱਚ ਸੀ, ਇੱਕੋ ਹਰੀ ਹੁਣ ਕਲਯੁਗ ਚ ਆਪ ਹੈ।
ਪੂਰਨ ਪੂਰ ਰਹਿਓ ਪ੍ਰਭ ਵਿਆਪ।
ਇੱਕੋ ਹੀ ਆਸਤਕਾਂ ਦੇ ਅੰਦਰ ਹੈ, ਇੱਕੋ ਹੀ ਨਾਸਤਕਾਂ ਦੇ ਅੰਦਰ ਹੈ, ਇੱਕੋ ਹੀ ਬ੍ਰਹਮ ਵੇਤਿਆਂ ਦੇ ਅੰਦਰ ਹੈ, ਇੱਕੋ ਹੀ ਕੁੱਲ ਸੰਸਾਰ ਦੇ ਅੰਦਰ ਹੈ। ਉਹ ਇੱਕੋ ਇੱਕ ਹਰੀ ਆਪ ਹੈ ਤਿੰਨਾਂ ਕਾਲਾਂ ਦੇ ਵਿੱਚ, ਭੂਤ ਕਾਲ, ਵਰਤਮਾਨ ਕਾਲ, ਭਵਿੱਖਤ ਕਾਲ ਵਿੱਚ।
ਪੂਰਨ ਪੂਰ ਰਹਿਓ ਪ੍ਰਭ ਵਿਆਪ।
ਉਹ ਪੂਰਨ ਸਾਰਿਆਂ ਦੇ ਸਦਾ ਰੋਜੀ ਨਾਲ ਪੂਰਤੀ ਕਰਨ ਵਾਲਾ ਅਤੇ ਪੂਰ ਰਹੋ ਆਕਾਸ਼ ਦੀ ਨਹੀਂ ਪੂਰਨ ਹੋ ਰਿਹਾ। ਉਹ ਪ੍ਰਭੂ ਵਿਆਪਕ ਰੂਪ ਹੈ, ਇਹ ਸਾਰਾ ਸੰਸਾਰ ਉਹਦੇ ਵਿੱਚ ਹੀ ਵਿਆਪਿਆ ਹੋਇਆ ਹੈ, ਮਿਲਿਆ ਹੋਇਆ ਹੈ।
ਅਨਕ ਵਿਸਥਾਰ ਏਕ ਤੇ ਭਏ।
ਇੱਕ ਵਾਹਿਗੁਰੂ ਤੋਂ ਹੀ ਇਹ ਸਾਰੇ ਜਿੰਨੇ ਵਿਸਤਾਰ ਹੈ, ਜਿੰਨੇ ਤੱਤਾਂ ਦੇ, ਗੁਣਾਂ ਦੇ ਅਤੇ ਸੂਖਮ ਸ੍ਰਿਸ਼ਟੀ ਦੇ, ਸਥੂਲ ਸ੍ਰਿਸ਼ਟੀ ਦੇ, ਸਾਰੇ ਰਾਜਸੀ ਤਾਮਸੀ ਸਾਂਤਕੀ ਸੁਭਾਅ ਵਾਲੇ, ਉੱਤਰ ਦੱਖਣ ਪੂਰਬ ਪੱਛਮ ਆਦਿਕ ਦਿਸ਼ਾ ਦੇ ਜਿੰਨੇ ਖੰਡਾਂ ਬ੍ਰਹਮੰਡਾਂ ਦੇ ਸਭ ਅਨੇਕ ਅਵਤਾਰ ਉਸੇ ਇੱਕ ਤੋਂ ਹੀ ਹੋਏ ਹਨ।
ਏਕ ਆਰਾਧ ਪਰਾਸ਼ਤ ਗਏ।
ਜਿਨ੍ਹਾਂ ਨੇ ਇੱਕ ਵਾਹਿਗੁਰੂ ਨੂੰ ਦਿਲ ਦੀ ਭਾਵਨਾ ਨਾਲ ਆਰਾਧਿਆ, ਯਾਦ ਕੀਤਾ, ਉਹਨਾਂ ਦੇ ਪ੍ਰਾਸ਼ਤ ਜਿਹੜੇ ਪਾਪ ਸਨ, ਪਾਪਾਂ ਦੀ ਨਿਵਰਤੀ ਵਾਸਤੇ ਜਿਹੜਾ ਕੰਮ ਕਰੀਦਾ ਉਹਨੂੰ ਪ੍ਰਾਸ਼ਤ ਕਹੀਦਾ। ਇੱਥੇ ਪਾਪਾਂ ਦਾ ਅਰਥ ਕਰਨਾ, ਇੱਕ ਅਰਾਧਨੇ ਕਰਕੇ ਪ੍ਰਾਸ਼ਤ ਪਾਪ ਸਾਰੇ ਚਲੇ ਗਏ ਉਹਨਾਂ ਦੇ।
ਮਨ ਤਨ ਅੰਤਰ ਏਕ ਪ੍ਰਭ ਰਾਤਾ।
ਜਿਨ੍ਹਾਂ ਨੂੰ ਮਨ ਕਰਕੇ ਤਨ ਕਰਕੇ ਇੱਕ ਅੰਦਰੋਂ ਮਨ ਤਨ ਦੇ ਅੰਦਰ ਇੱਕੇ ਪਰਮੇਸ਼ਰ 'ਚ ਰੰਗਿਆ ਗਿਆ ਹੈ ਜਿਸ ਦਾ ਚਿੱਤ।
ਗੁਰ ਪ੍ਰਸਾਦ ਨਾਨਕ ਏਕ ਜਾਤਾ।
ਇਹ ਸਤਿਗੁਰਾਂ ਦੀ ਕਿਰਪਾ ਕਰਕੇ, ਗੁਰੂ ਨਾਨਕ ਸਾਹਿਬ ਦੀ ਕਿਰਪਾ ਕਰਕੇ, ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਕਰਕੇ ਉਹਨਾਂ ਨੇ ਇੱਕ ਅਕਾਲ ਪੁਰਖ ਨੂੰ ਇਉਂ ਜਾਣ ਲਿਆ ਹੈ।